ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਐਲਾਨ, ਔਰਤਾਂ ਲਈ ਗਿਆਰਾਂ ਸੌ ਪੈਨਸ਼ਨ ਸਕੀਮ ਸ਼ੁਰੂ, ਕਿਵੇਂ ਫਾਰਮ ਭਰੀਏ, ਕਿਹੜੇ ਦਸਤਾਵੇਜ਼ ਜ਼ਰੂਰੀ, ਇਹਨਾਂ ਔਰਤਾਂ ਨੂੰ ਮਿਲੇਗਾ ਸਭ ਤੋਂ ਪਹਿਲਾ ਲਾਭ। ਕੀ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਸਰਕਾਰ ਦੁਆਰਾ ਆਪਣੇ ਵਾਅਦੇ ਮੁਤਾਬਿਕ ਜਿੰਨੀਆਂ ਵੀ ਸ਼ਰਤਾਂ ਜਾਂ ਜਿੰਨੇ ਵੀ ਗਰੰਟੀਆਂ ਦਿੱਤੀਆਂ ਗਈਆਂ ਸੀ ਇਲੈਕਸ਼ਨ ਦੌਰਾਨ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਆ। ਅਤੇ ਕੁਝ ਸਮੇਂ ਪਹਿਲਾਂ ਜਦੋਂ ਐਮਪੀ ਦੇ ਇਲੈਕਸ਼ਨ ਸੀ, ਉਸ ਦੌਰਾਨ ਵੀ ਸੀਐਮ ਮਾਨ ਅਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਪੂਰੇ ਜਲੰਧਰ ਦੇ ਵਿੱਚ ਆਪਣਾ ਪ੍ਰਚਾਰ ਕੀਤਾ ਔਰ ਜਦੋਂ ਐਮਪੀ ਦੀ ਇਲੈਕਸ਼ਨ ਸੀ, ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਪ੍ਰਚਾਰ ਕੀਤੇ ਆ। ਉਸ ਦੌਰਾਨ ਵੀ ਉਹਨਾਂ ਨੇ ਕਿਹਾ ਸੀ ਕਿ ਜੋ ਅਸੀਂ ਵਾਅਦੇ ਪੂਰੇ ਕੀਤੇ ਆ ਔਰ ਜੋ ਵਾਅਦੇ ਅਸੀਂ ਕਰ ਚੁੱਕੇ ਆ, ਉਹ ਵੀ ਅਸੀਂ ਬਹੁਤ ਜਲਦ ਪੂਰਾ ਕਰਨ ਜਾ ਰਹੇ ਹਾਂ। ਤਾਂ ਇਸ ਦੌਰਾਨ ਉਹਨਾਂ ਨੇ ਦੱਸਿਆ ਗਾ ਕਿ ਅਸੀਂ ਮਹਿਲਾ ਨਾਲ ਜੋ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਪੈਨਸ਼ਨ ਦੇਣ ਦਾ, ਹੁਣ ਅਸੀਂ ਇਹ ਵਾਅਦੇ ਨੂੰ ਪੂਰਾ ਕਰਨ ਦੇ ਵਿੱਚ ਲੱਗੇ ਹੋਏ ਹਾਂ, ਜਿਸ ਦਾ ਬਜਟ ਸਰਕਾਰ ਨੇ ਤਿਆਰ ਕਰ ਲਿਆ ਹੈ ਅਤੇ ਬਹੁਤ ਜਲਦ ਔਰਤਾਂ ਦੇ ਖਾਤਿਆਂ ਦੇ ਵਿੱਚ ਹੁਣ ਅਸੀਂ ਹਜ਼ਾਰ ਦੀ ਜਗ੍ਹਾ ਤੇ ਗਿਆਰਾਂ ਸੌ ਰੁਪਏ ਪੈਨਸ਼ਨ ਪਾਉਣੀ ਸ਼ੁਰੂ ਕਰ ਦੇਵਾਂਗੇ। ਤਾਂ ਇਹ ਪੈਨਸ਼ਨ ਹਜ਼ਾਰ ਦੀ ਜਗ੍ਹਾ ਤੇ ਗਿਆਰਾਂ ਸੌ ਕਿਸ ਤਰੀਕੇ ਹੋਈ ਆ ਅਤੇ ਕਦੋਂ ਤੱਕ ਇਹ ਖਾਤਿਆਂ ਵਿੱਚ ਆਏਗੀ, ਉਸ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ ਦੁਆਰਾ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੀਐਮ ਮਾਨ ਨੇ ਦੱਸਿਆਗਾ ਕਿ ਅਸੀਂ ਕਿਸ ਤਰੀਕੇ ਆਪਣਾ ਬਜਟ ਤਿਆਰ ਕੀਤਾ। ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਦੱਸਿਆਗਾ ਕਿ ਅਸੀਂ ਬਿਜਲੀ ਵਿਭਾਗ ਵਿੱਚ ਜੋ ਪਿਛਲੇ ਸਾਲਾਂ ਦੌਰਾਨ ਬਿਜਲੀ ਖਪਤ ਹੁੰਦੀ ਸੀ, ਇਸ ਵਾਰ ਉਹ ਬਿਜਲੀ ਪਹਿਲਾਂ ਨਾਲੋਂ ਗਰਮੀਆਂ ਦੇ ਦਿਨਾਂ ਵਿੱਚ ਘੱਟ ਖਪਤ ਹੋਏਗੀ। ਉਸ ਦਾ ਕਾਰਨ ਇਹ ਹੈ ਕਿ ਪਿੰਡਾਂ ਵਿੱਚ ਜ਼ਿਆਦਾਤਰ ਨਹਿਰੀ ਪਾਣੀ ਦਾ ਬੰਦੋਬਸਤ ਸਰਕਾਰ ਨੇ ਕੀਤਾ, ਜਿਸ ਨਾਲ ਉਹ ਖੇਤਾਂ ਦੀ ਸਿੰਚਾਈ ਜੋ ਕਿਸਾਨ ਵੀਰ ਕਰ ਸਕਦੇ ਆ, ਆਪਣੇ ਝੋਨਾ ਲਗਾ ਸਕਦੇ ਆ, ਜਿਸ ਕਰਕੇ ਕਾਫੀ ਮੋਟਰਾਂ ਪੰਜਾਬ ਦੀਆਂ ਬੰਦ ਰਹਿਣ ਦੇ ਬਾਰੇ ਉਹਨਾਂ ਨੇ ਦੱਸਿਆ ਗਿਆ। ਉਸ ਦੇ ਨਾਲ ਜੋ ਵੀ ਪੈਸਾ ਬਚੇਗਾ, ਉਹ ਮਹਿਲਾ ਨੂੰ ਅਸੀਂ ਹਜ਼ਾਰ ਰੁਪਏ ਪੈਨਸ਼ਨ ਦੀ ਜਗ੍ਹਾ ਤੇ ਗਿਆਰਾਂ ਸੌ ਪੈਨਸ਼ਨ ਦੇ ਬਜਟ ਦੇ ਹਿਸਾਬ ਨਾਲ ਦੇਖੀਏ ਤਾਂ ਸਾਡਾ ਉਹ ਪੈਸਾ ਪੂਰਾ ਹੋ ਰਿਹਾ ਗਾ, ਜਿਸ ਕਰਕੇ ਸੀਐਮ ਮਾਨ ਨੇ ਦੱਸਿਆ ਕਿ ਅਸੀਂ ਹੁਣ ਇਸ ਪੈਸੇ ਨੂੰ ਇਸ ਤਰੀਕੇ ਵਰਤਾਂਗੇ ਤਾਂ ਕਿ ਮਹਿਲਾ ਨੂੰ ਹਰ ਮਹੀਨੇ ਗਿਆਰਾਂ ਸੌ ਰੁਪਏ ਪੈਨਸ਼ਨ ਮਿਲਦੀ ਰਹੇ ਅਤੇ ਦੂਸਰੇ ਪਾਸੇ ਜੋ ਪੰਜਾਬ ਦਾ ਪਾਣੀ, ਧਰਤੀ ਹੇਠਲਾ ਪਾਣੀ, ਪੀਣ ਵਾਲਾ ਪਾਣੀ ਨੀਚੇ ਜਾ ਰਿਹਾ, ਉਸ ਨੂੰ ਕੰਟਰੋਲ ਕੀਤਾ ਜਾ ਸਕੇ, ਉਸ 'ਤੇ ਮੇਨਟੇਨ ਕੀਤਾ ਜਾ ਸਕੇ। ਉਸ ਤੋਂ ਬਾਅਦ ਅਗਲੀ ਅਪਡੇਟ ਡਾਕਟਰ ਗੁਰਪ੍ਰੀਤ ਕੌਰ ਨੇ ਵੀ ਦਿੱਤੀ ਹੈ।
ਉਹਨਾਂ ਨੇ ਦੱਸਿਆ ਗਾ ਕਿ ਅਸੀਂ ਯਾਨੀ ਕਿ ਸੀਐਮ ਮਾਨ ਲੱਗੇ ਹੋਏ ਆ ਮਹਿਲਾ ਦੇ ਲਈ ਜੋ ਵੀ ਵਾਅਦੇ ਉਹਨਾਂ ਨੇ ਕੀਤੇ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ, ਅਤੇ ਉਹਨਾਂ ਨੇ ਇਸ ਵਾਅਦੇ ਨੂੰ ਲਗਭਗ ਅਗਸਤ ਤੋਂ ਸਤੰਬਰ ਦੋ ਮੰਥਾਂ ਦੇ ਵਿੱਚ ਪੂਰਾ ਕਰ ਦਿੱਤਾ ਜਾਵੇਗਾ। ਔਰ ਉਮੀਦ ਇਹੀ ਜਾਪ ਰਹੀ ਆ ਕਿ ਇਸ ਰੱਖੜੀ ਦੇ ਤਿਉਹਾਰ 'ਤੇ ਮਹਿਲਾ ਦੇ ਲਈ ਇੱਕ ਵੱਡੀ ਅਨਾਉਂਸਮੈਂਟ, ਇੱਕ ਵੱਡਾ ਤੋਹਫਾ ਸਰਕਾਰ ਦੇ ਸਕਦੀ ਹੈ ਔਰ ਇਸ ਤੋਹਫੇ ਦੇ ਵਿੱਚ ਮਹਿਲਾ ਨੂੰ ਗਿਆਰਾਂ ਸੌ ਰੁਪਏ ਪੈਨਸ਼ਨ ਸਕੀਮ ਸ਼ੁਰੂ ਕੀਤੀ ਜਾ ਸਕਦੀ ਹੈ। ਲੇਕਿਨ ਹਾਲੇ ਤੱਕ ਜੋ ਅਫੀਸ਼ੀਅਲ ਵੈਬਸਾਈਟ ਹੈ S S W C D dot Punjab dot G O V dot in, ਜਿਸ 'ਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਆ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਸਾਡੀ ਸਰਕਾਰ ਮਹਿਲਾ, ਬੱਚੇ ਅਤੇ ਹਰ ਵਰਗ ਦੇ ਲੋਕਾਂ ਦੇ ਲਈ ਭਲਾਈ ਵਾਲੇ ਕੰਮ ਕਰਨ ਦੇ ਵਿੱਚ ਲੱਗੀ ਹੋਈ ਹੈ ਅਤੇ ਜੋ ਵੀ ਵਾਅਦੇ ਕੀਤੇ ਆ ਉਹ ਪੂਰਾ ਕਰਨ ਦੇ ਵਿੱਚ ਲੱਗੇ ਹੋਏ ਆ। ਔਰ ਉਹਨਾਂ ਨੇ ਦੱਸਿਆ ਕਿ ਜਦੋਂ ਵੀ ਸਕੀਮ ਸ਼ੁਰੂ ਹੁੰਦੀ ਹੈ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਇਸ ਦੇ ਬਾਰੇ ਜਾਣਕਾਰੀ ਤੁਹਾਨੂੰ ਮਿਲ ਜਾਵੇਗੀ ਅਤੇ ਤੁਸੀਂ ਫਾਰਮ ਅਪਲਾਈ ਕਰਕੇ ਆਪਣੇ ਆਂਗਣਵਾੜੀ ਸੈਂਟਰਾਂ ਵਿੱਚ ਜਮ੍ਹਾਂ ਕਰਾਉਣੇ ਹੋਣਗੇ ਤਾਂ ਕਿ ਤੁਹਾਨੂੰ ਇਸ ਸਕੀਮ ਦਾ ਲਾਭ ਮਿਲ ਸਕੇ। ਔਰ ਹੁਣ ਜੋ ਆਂਗਣਵਾੜੀ ਸੈਂਟਰ ਵੀ ਛੁੱਟੀਆਂ ਤੋਂ ਬਾਅਦ ਹੌਲੀਡੇ ਸੀ ਜੋ ਉਸ ਤੋਂ ਬਾਅਦ ਓਪਨ ਹੋ ਚੁੱਕੇ ਆ, ਤਾਂ ਹੁਣ ਆਂਗਣਵਾੜੀ ਟੀਚਰ ਵੀ ਇਸ ਕੰਮ ਕਰਨ ਦੇ ਲਈ ਉਤਸ਼ਾਹਿਤ ਆ, ਕਿਉਂਕਿ ਸਰਕਾਰ ਜੋ ਵੀ ਆਂਗਣਵਾੜੀ ਵਰਕਰਾਂ ਨੂੰ ਜਾਂ ਕਿਸੇ ਵੀ ਡਿਪਾਰਟਮੈਂਟ ਨੂੰ ਕੰਮ ਦਿੰਦੀ ਹੈ ਉਸ ਦਾ ਕਮਿਸ਼ਨ ਜਾਂ ਸੈਲਰੀ ਦਿੱਤੀ ਜਾਂਦੀ ਹੈ। ਤਾਂ ਹੁਣ ਇਹ ਕੰਮ ਆਂਗਣਵਾੜੀ ਟੀਚਰਾਂ ਨੂੰ, ਆਂਗਣਵਾੜੀ ਸੈਂਟਰਾਂ ਨੂੰ ਦਿੱਤਾ ਜਾਣ ਵਾਲਾ ਗਾ, ਜਿਸ ਦੇ ਵਿੱਚ ਤੁਸੀਂ ਆਪਣੇ ਡਾਕੂਮੈਂਟ ਜੋ ਜਮ੍ਹਾਂ ਕਰਾਉਣੇ ਹੋਣਗੇ, ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਰਿਹਾਇਸ਼ੀ ਸਬੂਤ ਵਜੋਂ ਤੁਹਾਡਾ ਰਾਸ਼ਨ ਕਾਰਡ ਅਤੇ ਬੈਂਕ ਖਾਤਾ, ਇਹ ਤਿੰਨ ਡਾਕੂਮੈਂਟ ਤੁਸੀਂ ਜਮ੍ਹਾਂ ਕਰਾਉਣੇ ਹੋਣਗੇ। ਇਸ ਤੋਂ ਇਲਾਵਾ ਤੁਹਾਡਾ ਆਧਾਰ ਕਾਰਡ ਮੋਬਾਈਲ ਨੰਬਰ ਨਾਲ ਰਜਿਸਟਰਡ ਹੋਣਾ ਚਾਹੀਦਾ, ਤੁਹਾਡੇ ਕੋਲ ਆਪਣੀ ਪਾਸਪੋਰਟ ਸਾਈਜ਼ ਫੋਟੋ ਹੋਣੀ ਚਾਹੀਦੀ ਹੈ। ਇਹ ਡਾਕੂਮੈਂਟ ਤੁਸੀਂ ਜਮ੍ਹਾਂ ਕਰਵਾ ਕੇ ਆਪਣੇ ਫਾਰਮ ਨੂੰ ਫਿਲ ਕਰ ਸਕੋਗੇ। ਤਾਂ ਜਦੋਂ ਵੀ ਸਕੀਮ ਸਟਾਰਟ ਹੋਵੇਗੀ, ਅਫੀਸ਼ੀਅਲ ਵੈਬਸਾਈਟ ਦੇ ਉੱਪਰ ਵੀ ਜਾਣਕਾਰੀ ਦਿੱਤੀ ਜਾਵੇਗੀ। ਆਪਾਂ ਤੁਹਾਨੂੰ ਆਪਣੇ ਟੈਲੀਗ੍ਰਾਮ ਉੱਪਰ ਵੀ ਚੈਨਲ 'ਤੇ ਸ਼ੇਅਰ ਕਰ ਦੇਵਾਂਗੇ ਸਾਰੀ ਜਾਣਕਾਰੀ, ਤਾਂ ਕਿ ਜਿੰਨੀਆਂ ਵੀ ਮਹਿਲਾ ਜਿਨ੍ਹਾਂ ਦੀ ਉਮਰ ਯਾਨੀ ਕਿ ਲੜਕੀਆਂ ਦੀ ਅਠਾਰਾਂ ਸਾਲ ਤੋਂ ਵੱਧ ਅਤੇ ਸੱਠ ਸਾਲ ਤੋਂ ਘੱਟ, ਸਾਰੀਆਂ ਇਸ ਸਕੀਮ ਦੇ ਵਿੱਚ ਲਾਭ ਲੈ ਸਕਦੀਆਂ ਨੇ। ਤਾਂ ਜੋ ਵੀ ਅਪਡੇਟ ਰਹੇਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤਾਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।